ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਸਾੜਿਆ, ਇੱਕ ਵਾਰ ਦੇਹਰਾਦੂਨ ਦੀ ਧਰਤੀ ਤੇ, ਦੋ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇਸੇ ਹੀ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਸਾੜਿਆ ਸੀ। ਇੱਥੇ ਗੁਰੂ ਸਾਹਿਬ ਨੇ ਮਸੰਦਾਂ ਨੂੰ ਪੁੱਛਿਆ, ਜੋ ਸ਼ਿਕਾਇਤਾਂ ਆ ਰਹੀਆਂ ਸੀ ਕਿ ਤੁਸੀਂ ਜੋ ਗੁਰੂ ਦੀ ਗੋਲਕ ਹੈ ਉਸ 'ਚ ਗੜਬੜੀ ਕਿਉਂ ਕਰ ਰਹੇ ਹੋ, ਤਾਂ ਮਸੰਦਾਂ ਨੇ ਬੜਾ ਉਲਟ ਜਵਾਬ ਦਿੱਤਾ ਗੁਰੂ ਸਾਹਿਬ ਨੇ। ਮੁਗਲਾਂ ਨੂੰ ਸੋਧਾ ਲਾਇਆ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, ਪਰ ਬੇਈਮਾਨ ਮਸੰਦਾਂ ਨੂੰ ਫਿਰ ਗੁਰੂ ਸਾਹਿਬ ਨੇ ਇਹ ਖੂਹ ਤੇ ਗੁਰੂ ਸਾਹਿਬ ਨੇ ਫਿਰ ਮਸੰਦ ਸਾੜੇ ਤੇ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਇਹ ਮਸੰਦ ਸਾੜੇ ਗਏ ਸੀ ਤੇ ਉਸ ਤੋਂ ਬਾਅਦ ਫਿਰ ਖਾਲਸਾ ਪ੍ਰਗਟ ਕੀਤਾ ਗਿਆ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਹਾਂ ਤੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਇਸੇ ਹੀ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਸਾੜਿਆ ਸੀ। ਇਤਿਹਾਸ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਪਤਾ ਚੱਲਦਾ ਹੈ ਕਿ ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਸਾੜਿਆ, ਇੱਕ ਵਾਰ ਦੇਹਰਾਦੂਨ ਦੀ ਧਰਤੀ ਤੇ, ਦੋ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ। ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਬੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਮਸੰਦਾਂ ਦੀਆਂ। ਇੱਧਰ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਦਾ ਸੀਗਾ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਮਸੰਦਾਂ ਨੂੰ ਹੁਕਮਨਾਮੇ ਭੇਜੇ ਤਾਂ ਮਸੰਦ ਫਿਰ ਇਕੱਠੇ ਹੋਏ। ਇੱਥੇ ਗੁਰੂ ਸਾਹਿਬ ਨੇ ਮਸੰਦਾਂ ਨੂੰ ਪੁੱਛਿਆ, ਜੋ ਸ਼ਿਕਾਇਤਾਂ ਆ ਰਹੀਆਂ ਸੀ ਕਿ ਤੁਸੀਂ ਜੋ ਗੁਰੂ ਦੀ ਗੋਲਕ ਹੈ ਉਸ 'ਚ ਗੜਬੜੀ ਕਿਉਂ ਕਰ ਰਹੇ ਹੋ, ਤਾਂ ਮਸੰਦਾਂ ਨੇ ਬੜਾ ਉਲਟ ਜਵਾਬ ਦਿੱਤਾ ਗੁਰੂ ਸਾਹਿਬ ਨੂੰ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਮਸੰਦਾਂ ਨੇ ਆਖਿਆ ਕਿ ਜਿਹੜੇ ਸਿੱਖ ਨੇ ਉਹ ਬਹੁਤ ਗਰੀਬ ਨੇ, ਤੁਹਾਡੇ ਜਿਹੜੇ ਅਮੀਰ ਸਿੱਖ ਨੇ ਉਹ ਮਰ ਚੁੱਕੇ ਨੇ, ਆਪਦੇ ਸਿੱਖਾਂ ਤੇ ਕਿਰਪਾ ਕਰੋ ਤਾਂ ਜੋ ਇਹ ਸਾਨੂੰ ਮਾਇਆ ਦੇ ਸਕਣ। ਇਹ ਫਿਰ ਔਖਾ ਜਿਹਾ ਜਵਾਬ ਦੇ ਕੇ ਮਸੰਦ ਆਪਣੇ ਮੁਖੀ ਚੇਤੋ ਮਸੰਦ ਕੋਲ ਚਲੇ ਜਾਂਦੇ ਨੇ ਤੇ ਉਹਨੂੰ ਇਹ ਸਾਰੀ ਗੱਲ ਦੱਸਦੇ ਨੇ। ਚੇਤੋ ਮਸੰਦ ਫਿਰ ਆਖਦਾ ਏ, ਬਹੁਤ ਹੰਕਾਰ 'ਚ ਇਹ ਗੱਲ ਆਖਦਾ ਏ ਕਿ ਇਹ ਗੁਰੂ ਕੱਲ੍ਹ ਦਾ ਜਵਾਕ ਹੈ ਤੇ ਅਸੀਂ ਗੁਰੂ ਰਾਮਦਾਸ ਜੀ ਵੇਲੇ ਦੇ ਚੱਲੇ ਆ ਰਹੇ ਹਾਂ, ਹੁਣ ਇਹ ਸਾਡੇ ਤੋਂ ਹਿਸਾਬ ਮੰਗਣਗੇ। ਉਸ ਤੋਂ ਬਾਅਦ ਫਿਰ ਮਾਤਾ ਗੁਜਰੀ ਜੀ ਕੋਲ ਵੀ ਸ਼ਿਕਾਇਤ ਲੈ ਕੇ ਮਸੰਦ ਜਾਂਦੇ ਨੇ ਤੇ ਆਖਦੇ ਨੇ ਕਿ ਜੇ ਤੁਸੀਂ ਮਸੰਦਾਂ ਨੂੰ ਨਾਰਾਜ਼ ਕਰ ਲਿਆ ਤਾਂ ਫਿਰ ਤੁਸੀਂ ਗੁਰੂ ਘਰ ਕਿਵੇਂ ਚਲਾਓਗੇ। ਗੁਰੂ ਸਾਹਿਬ ਨੂੰ ਜਦੋਂ ਮਸੰਦਾਂ ਦੇ ਇਹ ਹੰਕਾਰ ਦਾ ਪਤਾ ਚੱਲਦਾ ਹੈ ਤੇ ਮਸੰਦਾਂ ਨੂੰ ਗੁਰੂ ਸਾਹਿਬ ਬੁਲਾਉਂਦੇ ਨੇ ਤੇ ਗੁਰੂ ਸਾਹਿਬ ਫਿਰ ਇੱਕ ਤਾੜਨਾ ਕਰਦੇ ਨੇ ਮਸੰਦਾਂ ਨੂੰ ਤੇ ਕੋਲ ਖੜੀ ਸੰਗਤ ਫਿਰ ਹੋਰ ਸ਼ਿਕਾਇਤਾਂ ਲਾਉਂਦੀ ਹੈ ਮਸੰਦਾਂ ਦੀਆਂ। ਕੋਈ ਕਹਿੰਦਾ ਹੈ ਕਿ ਅਸੀਂ ਮਾਤਾ ਗੁਜਰੀ ਜੀ ਵਾਸਤੇ ਸੋਨੇ ਦੇ ਕੰਗਣ ਬਣਾ ਕੇ ਲਿਆਏ ਸੀ, ਉਹ ਨਹੀਂ ਇਹਨਾਂ ਨੇ ਦਿੱਤੇ। ਕੋਈ ਕਹਿੰਦਾ ਹੈ ਕਿ ਸਾਡੇ ਨਗਰ ਤੋਂ ਇੰਨੀ ਮਾਇਆ ਆਈ ਸੀ, ਉਹ ਨਹੀਂ ਇਹਨਾਂ ਨੇ ਦਿੱਤੀ। ਤਾਂ ਗੁਰੂ ਸਾਹਿਬ ਨੇ ਫਿਰ ਇੱਥੇ ਮੁਗਲਾਂ ਨੂੰ ਸੋਧਾ ਲਾਇਆ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, ਪਰ ਬੇਈਮਾਨ ਮਸੰਦਾਂ ਨੂੰ ਫਿਰ ਗੁਰੂ ਸਾਹਿਬ ਨੇ ਇਹ ਦਰਬਾਰ ਸੀਗਾ ਇੱਥੋਂ ਹੀ ਫਿਰ ਹੁਕਮ ਜਾਰੀ ਕੀਤਾ ਤੇ ਇਹ ਖੂਹ ਦੱਸਿਆ ਜਾਂਦਾ ਹੈ, ਇਹ ਖੂਹ ਤੇ ਗੁਰੂ ਸਾਹਿਬ ਨੇ ਫਿਰ ਮਸੰਦ ਸਾੜੇ ਤੇ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਇਹ ਮਸੰਦ ਸਾੜੇ ਗਏ ਸੀ ਤੇ ਉਸ ਤੋਂ ਬਾਅਦ ਫਿਰ ਖਾਲਸਾ ਪ੍ਰਗਟ ਕੀਤਾ ਗਿਆ ਸੀ। ਭਾਈ ਗੁਰਦਾਸ ਜੀ ਵੀ ਜਿਵੇਂ ਲਿਖਦੇ ਨੇ ਕਿ ਉਸ ਸਮੇਂ ਗੁਰੂ ਸਾਹਿਬ ਨੇ ਸਾਰੀ ਸੰਗਤ ਨੂੰ ਫਿਰ ਖਾਲਸਾ ਕਰ ਦਿੱਤਾ ਹੈ। ਇਸ ਹਿਸਾਬ ਨਾਲ ਫਿਰ ਮਸੰਦ ਮਸੰਦਾਂ ਦੀ ਜੜ ਪਹਿਲਾਂ ਪੱਟੀ ਸੀ ਗੁਰੂ ਸਾਹਿਬ ਨੇ, ਮੁਗਲਾਂ ਦੀ ਜੜ ਬਾਅਦ ਚੋਂ ਪੱਟੀ ਸੀ। ਔਰ ਮਸੰਦ ਅੱਜ ਵੀ ਕੁਝ ਸਾਡੇ 'ਚ ਮੌਜੂਦ ਨੇ, ਗੁਰੂ ਸਾਹਿਬ ਉਹਨਾਂ ਦੀਆਂ ਵੀ ਜੜ੍ਹਾਂ ਇਸੇ ਤਰ੍ਹਾਂ ਪੱਟਣ।